ਵਧੀਆ ਜਿਹਾ ਬਲੌਗ ਆਲੂ ਵਾਲੇ ਪਰੌਂਠਿਆਂ ਦੇ ਨਾਲ। ਕੁਛ ਨਹੀਂ ਹੋਣਾ ਹੈਗਾ, ਸਭ ਠੀਕ ਠਾਕ, ਪ੍ਰਮਾਤਮਾ ਤੇ ਰੱਖੋ ਵਿਸ਼ਵਾਸ। ਕਰਦੇ ਆ ਨਾਸ਼ਤੇ ਨਾਲ ਸ਼ੁਰੂਆਤ। ਮੈਂ ਦੇਖਾ ਉਦੋਂ ਗੋਭੀ ਲੈ ਕੇ ਆਇਆ, ਮੁੜ ਕੇ ਤੈਨੂੰ ਪਸੰਦ ਨਹੀਂ ਆਈ।
ਇੱਧਰ ਸ਼ੈਫ ਲੱਗੇ ਹੋਏ ਆ, ਕਦੀ ਚਾਂਪ।
ਆਹ ਸੌਸ ਵੀ ਬਣ ਗਈ ਹੈ। ਚਾਰ ਜਣੇ ਤਾਂ ਇਹ ਆ, ਤਿੰਨ ਜਣੇ ਬਾਹਰਲੇ ਆ।
ਤੇ ਉਹਨਾਂ ਦੀ ਸਿਸਟਰ ਆ ਨਾ ਅੰਸ਼ੂ ਦੇ, ਤੇ ਅੰਸ਼ੂ ਭਈਆ ਲੈ ਕੇ ਨਹੀਂ ਆਏਂਗੇ।
ਅੰਸ਼ੂ ਆਇਆ ਹੋਇਆ ਹੁਣ।
ਹੈ ਓਏ, ਕੱਲ ਦੀ ਮੰਗਦੀ ਸੀ ਤੇਰੇ ਤੋਂ। ਬਣ ਰਹੇ ਆ ਜੀ ਬ੍ਰੈਡ ਵਾਲੇ ਪਕੌੜੇ।
Cold coffee.
ਪਤੀਲਾ ਭਰ ਕੇ ਬਣਾਓ ਚਾਹ ਦਾ ਅੱਜ। ਮੇਰੀ ਗੱਲ ਸੁਣੋ, ਮਾਂ ਤੁਹਾਡੀ ਕਹਿੰਦੀ ਮੈਂ ਵਿਹਲੀ ਥੋੜੋ ਹੈਗੀ ਆ ਵੀ ਪਹਿਲਾਂ ਖਾ ਲਓ। ਪਕੌੜਿਆਂ ਵਾਲੀ ਤਾਂ ਅੱਜ ਮਨਪ੍ਰੀਤ ਅੱਤ ਕਰਾਈ ਆ। ਤੂੰ ਕੱਲੇ ਆਲੂਆਂ ਦੀ ਕੀੜੀ ਆ। ਤੇ ਦੇਖੋ ਜੀ ਇੱਧਰ ਸਾਡੀ ਕਿਚਨ ਦਾ।
ਇੱਧਰ ਇੱਕ ਹੋਰ ਮੈਡਮ ਆਈ ਹੋਈ ਆ, ਦੀਪਿਕਾ ਮੈਡਮ। ਹਾਂਜੀ। ਓਏ, ਮੇਰੀ ਸੁਣਦਾ ਨਹੀਂ ਕੋਈ ਵੀ, ਫਿੱਟੇ ਮੂੰਹ ਤੁਹਾਡਾ।
ਬਣਾਈ ਜੀ ਸ਼ਿਮਲਾ ਮਿਰਚ ਪਨੀਰ ਵਾਲੀ। ਵਾਓ।
ਹੋਰ ਕੀ।
ਚੱਲੀ ਕੋਠੇ ਤੇ। ਆਹ ਦੇਖੋ ਜੀ, ਆਹ ਬੰਦਾ ਸਾਡਾ ਜਿਹੜਾ ਨਾ, ਆਹ ਬਹੁਤ ਖਰਾਬ ਬੰਦਾ। ਮੇਰੀ ਗੱਲ ਸੁਣ, ਬਲੌਗ the and ਕਰੋ ਯਾਰ। ਜੀ ਆਪਾਂ ਫੇਰ ਇੱਕ ਲੈ ਕੇ ਆ ਗਏ ਆ ਜੀ ਵਧੀਆ ਜਿਹਾ ਬਲੌਗ ਆਲੂ ਵਾਲੇ ਪਰੌਂਠਿਆਂ ਦੇ ਨਾਲ ਗਰਮਾ ਗਰਮ। ਤੇ ਕਰੋ ਜੀ ਬਲੌਗ ਸ਼ੁਰੂ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ HP NANDRA VLOGS ਚ। ਉਮੀਦ ਕਰਦੇ ਹਾਂ ਤੁਸੀਂ ਠੀਕ ਠਾਕ ਹੋਵੋਗੇ, ਅਸੀਂ ਵੀ ਠੀਕ ਠਾਕ ਹਾਂ, ਪਰ ਡਰ ਤਾਂ ਰਹਿੰਦਾ ਹੀ ਹੈ ਨਾ।
ਉਹ ਡਰ, ਕੋਈ ਡਰ ਨਹੀਂ ਹੈਗਾ, ਕੁਛ ਨਹੀਂ ਹੋਣਾ ਹੈਗਾ।
ਕਿ ਇਹ ਆ ਵੀ ਪਤਾ ਨਹੀਂ ਰਾਤ ਪੈਣੀ ਹੈ ਤੇ ਕੀ ਹੋਣਾ।
ਕੁਛ ਵੀ ਨਹੀਂ ਹੋਣਾ ਹੈਗਾ।
ਬੜੀਆਂ ਆਵਾਜ਼ਾਂ ਆਉਂਦੀਆਂ ਸੀਗੀਆਂ।
ਉਹ ਆਈ ਆ।
1:15 ਵਜੇ, ਪਤਾ ਨਹੀਂ ਕੀ ਹੋਇਆ ਕੀ ਨਹੀਂ, ਹੈ ਨਾ।
ਕੋਈ ਆਵਾਜ਼ ਆਵੇ, ਕੁਛ ਆਵੇ, ਕੁਛ ਨਹੀਂ ਹੋਣਾ ਹੈਗਾ, ਸਭ ਠੀਕ ਠਾਕ, ਪ੍ਰਮਾਤਮਾ ਤੇ ਰੱਖੋ ਵਿਸ਼ਵਾਸ। ਤੇ ਚਲੋ ਕਰਦੇ ਆ ਨਾਸ਼ਤੇ ਨਾਲ ਸ਼ੁਰੂਆਤ ਤੇ ਮਿਲਦੇ ਆ ਜੀ ਤੁਹਾਨੂੰ ਫਿਰ ਬਾਅਦ ਵਿੱਚ, ਤੇ ਬਣੇ ਰਹੀਓ ਸਾਡੇ ਬਲੌਗ ਦੇ ਨਾਲ। ਰੋਟੀ ਪਾਣੀ ਖਾ ਕੇ ਹੋ ਗਏ ਵਿਹਲੇ ਤੇ ਇੱਧਰ ਦੇਖਦੇ ਪਏ ਜੀ ਬਲੌਗ। ਤੇ ਹਾਂਜੀ।
ਹਾਂਜੀ।
ਕੀ ਪ੍ਰੋਗਰਾਮ ਅੱਜ ਦਾ ਦੁਪਹਿਰ ਦਾ ਜੀ?
ਕੀ ਬਣਾਉਣਾ?
ਦੱਸੋ। ਕੁੜੀ ਕੀ ਕਹਿ ਗਈ ਆ? ਪਕੌੜੇ।
ਉਹ ਕਹਿੰਦੀ ਬ੍ਰੈਡ ਦੇ ਵਿੱਚ ਆਲੂ ਲਾ ਕੇ ਉਹ ਬਣਾ ਕੇ ਦੇ।
ਫਿਰ ਬਣਾਓ।
ਸਬਜ਼ੀ ਪਈ ਹਲੇ ਰਾਤ ਦੀ, ਚਾਂਪ ਦੀ ਸਬਜ਼ੀ ਪਈ।
ਆਹਾ, ਕਈ ਕੁਛ ਤਾਂ ਪਿਆ ਆ।
ਥੋੜੇ ਚਾਵਲ।
ਜਾਂ ਉਹਦੇ ਜੋਗੇ ਬਣਾ ਦੇ ਪਕੌੜੇ, ਉਹਦੇ ਜੋਗੇ ਬਣਾ ਦੇ।
ਕਿਉਂ ਵੀ ਸਾਰੇ ਖਾਣਗੇ ਉਹ?
ਤੇ ਫਿਰ ਸਬਜ਼ੀਆਂ ਕਦੋਂ ਪਕਾਉਣੀਆਂ ਆ? ਸਬਜ਼ੀਆਂ ਦਾ ਕੀ ਕਰਨਾ ਫਿਰ?
ਸ਼ਾਮ ਨੂੰ ਖਾ ਲਿਓ।
ਚਲੋ ਜਿੱਦਾਂ ਚਲੋ ਜਿੱਦਾਂ ਤੁਹਾਨੂੰ ਚੰਗਾ ਲੱਗਦਾ।
ਥੋੜੇ ਆ ਕਿ ਬਾਕੀ ਨਹੀਂ ਹੈਗੇ।
ਮੈਂ ਤਾਂ ਚੱਲਣਾ ਦੁਕਾਨ ਤੇ, ਆਪਣੇ ਕੰਮ ਤੇ, ਤੇ ਤੁਸੀਂ ਕਰੋ ਜੋ ਕਰਨਾ ਹੁਣ।
ਠੀਕ ਆ, ਉਹ ਲਾਡਲੀ ਆ ਸਾਰਿਆਂ ਦੀ, ਪਰ ਇਹ ਵੀ ਨਹੀਂ ਹੈਗਾ ਵੀ ਕਿ ਸਪੈਸ਼ਲ ਵਾਲੇ ਸਾਰੇ ਖਾਓ ਫਿਰ।
ਨਹੀਂ, ਮੈਂ ਕਿਹਾ ਸਬਜ਼ੀਆਂ ਪਈਆਂ ਨਾ ਫਿਰ, ਮੈਂ ਕਿਹਾ ਸਬਜ਼ੀ। ਚਲੋ।
ਸ਼ਾਮੀ ਖਾਧੀਆਂ ਜਾਊਗੀਆਂ।
ਚਲੋ ਠੀਕ ਆ ਜੀ, ਅੱਜ ਬਣਨਗੇ ਜੀ, ਫਾਈਨਲ ਹੋ ਗਿਆ ਬ੍ਰੈਡ ਵਾਲੇ ਪਕੌੜੇ।
ਇਹਨਾਂ ਨਿਆਣੇ ਨੇ ਜਿਨ੍ਹਾਂ ਨੇ ਦੁਪਹਿਰੇ ਕੁਝ ਖਾਣਾ ਆਰਾਮ ਨਾਲ ਵੀ ਬ੍ਰੈਡ ਵਾਲੇ ਪਕੌੜੇ ਖਾ ਲੈਣਗੇ ਸਾਰੇ।
ਚਲੋ ਠੀਕ।
ਚਾਹ ਦੇ ਨਾਲ, ਠੀਕ ਹੈ ਜੀ?
ਚਲੋ ਠੀਕ ਆ ਜੀ।
ਜੋ ਵੀ ਇਹਨਾਂ ਨੇ ਖਾਣਾ, ਦਾਲ ਸਬਜ਼ੀਆਂ।
ਚਲੋ ਜੀ, ਮਿਲਦੇ ਆ ਜੀ ਬ੍ਰੈਡ ਵਾਲੇ ਪਕੌੜਿਆਂ ਤੇ। ਮੈਂ ਚੱਲਾਂ ਦੁਕਾਨ ਤੇ, ਤੇ ਤੁਸੀਂ ਵਲੌਗ ਬਣਾਈਓ ਹੁਣ ਬਹਿ ਕੇ ਘਰੇ ਆਪੀ।
ਸਮਾਨ ਨਹੀਂ ਲੈ ਕੇ ਦੇਣਾ?
ਕੀ ਲੈਣਾ ਦੱਸੋ?
ਬ੍ਰੈਡ ਵੀ ਚਾਹੀਦਾ ਆ।
ਹਾਂ, ਬ੍ਰੈਡ।
ਥੋੜੇ ਆ, ਬਾਕੀ ਹੈਗਾ ਆਲੂ ਥੋੜੇ।
ਚੱਲ ਆਪ ਚੱਲੀਏ, ਆਲੂ ਲਈਏ। ਵੀ ਆਲੂ ਯਾਰ, ਪਤਾ ਕੀ ਗੱਲ, ਮੈਂ ਦੇਖਾ ਉਦੋਂ ਗੋਭੀ ਲੈ ਕੇ ਆਇਆ, ਮੁੜ ਕੇ ਤੈਨੂੰ ਪਸੰਦ ਨਹੀਂ ਆਈ। ਮੈਂ ਇਹਨੂੰ ਚੀਜ਼ ਲੈ ਆਵਾਂ, ਤੈਨੂੰ ਫਿਰ ਡਬਲ ਗੇੜਾ ਲੱਗਣਾ, ਉਹਦੇ ਨਾਲੋਂ ਚੰਗਾ ਮੇਰੇ ਨਾਲ ਚੱਲ, ਜਿਹੜੀ ਚੀਜ਼ ਲੈਣੀ ਆ। ਫਿਰ ਐਵੇਂ ਡਬਲ ਗੇੜਾ ਲਾਉਣ ਦਾ ਕੀ ਫਾਇਦਾ ਹੈਗਾ ਆ?
ਮੈਂ ਕੱਲ ਸ਼ੰਭੂ ਨੂੰ ਕਹਿ ਕੇ ਆਈ ਸੀ, ਕਹਿੰਦਾ, ਮੈਂ ਕਿਹਾ ਵਧੀਆ ਵਾਲੇ ਆਲੂ ਦੇਈਂ।
ਮੈਂ ਤਾਂਹੀਓ ਤੈਨੂੰ ਕਿਹਾ ਨਾ, ਮੇਰੇ ਨਾਲ ਚੱਲ, ਆਲੂ ਲੈਣੇ ਤੇ ਨਾਲ ਚੱਲ ਮੇਰੇ। ਜੋ ਸਬਜ਼ੀ ਸੁਬਜ਼ੀ ਲੈਣੀ ਆਪਣੇ ਹਿਸਾਬ ਨਾਲ ਦੇਖ ਕੇ ਲੈ ਆ ਫਿਰ। ਉੱਠੋ, ਆਜੋ, ਚਲੋ ਬਣੇ ਰਹੀਓ ਬਲੌਗ ਨਾਲ ਜੀ, ਆਨੇ ਸਮਾਨ ਲੈ ਕੇ ਅਸੀਂ।
ਲਓ ਜੀ, ਇੱਧਰ ਟਾਈਮ 1 ਵੱਜ ਗਿਆ ਤੇ ਸਾਡੇ ਹੋ ਗਈਆਂ ਸਾਰੀਆਂ ਸਫਾਈਆਂ ਸਫਾਈਆਂ ਤੇ ਆਂਟੀ ਪੀਂਦੇ ਪਏ ਇੱਧਰ ਚਾਹ ਤੇ ਅੰਦਰ ਚੱਲਦਾ ਪਿਆ ਟੀਵੀ ਤੇ ਇੱਧਰ ਆ ਗਏ ਮੰਮਾ ਕਿਚਨ 'ਚ ਹੁਣ।
ਇੱਧਰ ਰੱਖ ਦਿੱਤੇ ਆਲੂ ਉਬਲਣੇ, ਅੱਜ ਬਣਾਵਾਂਗੇ ਆਲੂਆਂ ਵਾਲੇ ਬ੍ਰੈਡ ਪੀਸ, ਨਾਲੇ ਨਿਆਣੇ ਖਾ ਲੈਣਗੇ। ਇਮਲੀ ਰੱਖੀ ਆ ਸੌਸ ਬਣਾਉਣ ਲਈ, ਪਹਿਲਾਂ ਗਰਮ ਪਾਣੀ ਵਿੱਚ ਕਰ ਲਈ, ਇਹਨੂੰ ਭਿੱਜਣੀ ਪਾਇਆ ਆ।
ਠੀਕ
ਫਿਰ ਇਹਨੂੰ ਮੈਸ਼ ਕਰਕੇ ਨਾ ਚੰਗੀ ਤਰ੍ਹਾਂ, ਸਾਰੇ ਪਲਪ ਸੇ ਕੱਢ ਲਾਂਗੇ, ਫਿਰ ਉਹਨੂੰ ਫਿਰ ਬਣਾਵਾਂਗੇ ਚੀਨੀ ਪਾ ਕੇ।
ਠੀਕ ਆ। ਠੀਕ।
ਤੇ ਆ ਧਨੀਆ ਮੈਂ ਬਣਾਉਂਗੀ ਚਟਨੀ, ਗ੍ਰੀਨ ਚਟਨੀ।
ਧਨੀਏ ਦੀ ਚਟਨੀ ਬਣੂਗੀ, ਇੱਧਰ ਇਮਲੀ ਦੀ ਚਟਨੀ ਬਣੂਗੀ, ਇੱਧਰ ਬ੍ਰੈਡ ਪਕੌੜੇ ਬਣੂਗੇ ਆਲੂ ਵਾਲੇ, ਹਨਾ? ਤੇ ਇੱਧਰ ਸ਼ੈਫ ਲੱਗੇ ਹੋਏ ਆ, ਕਦੀ ਚਾਹ।
ਹੋਰ ਕੀ ਕਰੀਏ, ਬਣਾਉਣੀ ਪੈਣੀ ਆ।
ਹੋਰ?
ਵਧੀਆ, ਵਧੀਆ।
ਚਲੋ।
ਮੈਂ ਕਿਹਾ ਕਰ ਲਈਏ, ਮਿਕਸਚਰ ਸਵਾਰ ਲਈਏ।
ਹਾਂ, ਚਲੋ ਕਰ ਲਈਏ, ਫਿਰ ਦਿਖਾਉਂਦੇ ਆ। ਤੇ ਇੱਧਰ ਅੰਦਰ ਚੱਲਦਾ ਪਿਆ ਟੀਵੀ, ਇੱਧਰ ਬੈਠੇ ਹੋਏ ਆ।
ਹਾਂਜੀ।
ਹੋਰ ਕੀ?
ਨਾਟਕ ਦੇਖਣ ਡਏ ਆ।
ਹੋਰ ਕੀ, ਚਲੋ ਦੇਖੋ, ਫਿਰ ਮਿਲਦੇ ਆ। ਹਾਂਜੀ।
ਕਿੱਥੋਂ ਭਰਿਆ ਸੀ ਪਾਣੀ?
ਫਿਲਟਰ ਤੋਂ।
ਫਿਲਟਰ ਤੋਂ?
ਹਾਂਜੀ।
ਮੈਂ ਤਾਂ ਚਟਨੀ ਬਣਾ ਲਈ ਉਹ ਮਿੱਠੀ।
ਹਾਂ।
ਮਿੱਠੀ ਸੌਸ। ਬਣਨੀ ਤਾਂ ਥੋੜੀ ਜਿਹੀ ਆ, ਚੱਲ ਮੈਂ ਕਿਹਾ ਜਿੰਨੀ ਕੁ ਵੀ ਬਣੂਗੀ, ਹਨਾ ਵੀ।
ਹਾਂ, ਪਲਕ ਖਾਂਦੀ ਨਹੀਂ ਫਿਰ ਇਹ ਤੋਂ ਬਿਨਾਂ।
ਇਹ ਖਾ ਲੈਂਦੀ ਆ।
ਇਹ ਖਾ ਲੈਂਦੀ ਆ ਖੁਸ਼ ਹੋ ਕੇ।
ਇਹ ਖਾ ਲੈਂਦੀ।
ਹੋਰ ਕੋਈ ਖਾਂਦੀ ਨਹੀਂ ਫਿਰ, ਉਹ ਉੱਦਾਂ ਵੀ ਨਹੀਂ ਖਾਂਦੀ ਹੈਗੀ ਕੁਛ, ਉਹਨੇ ਖਾਣਾ ਹੀ ਨਹੀਂ ਫਿਰ ਜੇ ਇਹ ਨਾ ਹੋਈ ਤਾਂ।
ਤੂੰ ਹੱਥ ਨਾਲ ਖਾਂਦੀ ਆ ਚੰਗੀ ਤਰ੍ਹਾਂ।
ਹਾਂ, ਬਸ ਇਹਨੂੰ ਇਦਾਂ ਹੀ ਕਰਨਾ ਹੈ।
ਹਾਂ, ਬਸ ਇਹਨੂੰ ਇੱਥੇ ਰੱਖ ਦੇਣਾ, ਜਦੋਂ ਉਬਾਲ ਆ ਗਿਆ ਫਿਰ ਇਹ 'ਚ ਚੀਨੀ ਪਾ ਦੇਣੀ ਥੋੜੀ ਜਿਹੀ।
ਠੀਕ ਹੈ, ਠੀਕ ਹੈ।
ਉਹ ਫਿਰ ਬਣਾਉਂਦੇ ਆ ਆਹ ਚਟਨੀ ਆ ਦੇ ਕੋਈ ਪੁਦੀਨਾ ਤੇ ਧਨੀਆ ਲਿਆਂਦਾ, ਇਹ ਚ ਪਾਵਾਂਗੇ ਥੋੜਾ ਜਿਹਾ ਅਦਰਕ।
ਠੀਕ ਹੈ।
ਹਰੀ ਮਿਰਚ ਤੇ ਨਮਕ ਬਸ।
ਫਿਰ ਦਿਖਾਉਣੀ ਆ।
ਇਹਦੇ ਵਿੱਚ ਮੈਂ ਧੋਤਾ ਆ ਧਨੀਆ, ਪੁਦੀਨਾ।
ਧਨੀਆ।
ਪਹਿਲਾਂ ਪਾ ਦਿੰਦੇ ਆ ਹਰੀਆਂ ਮਿਰਚਾਂ, ਦੋ ਪਾਈਆਂ ਹਰੀਆਂ ਮਿਰਚਾਂ।
ਗਾਇਸ, ਧਿਆਨ ਸੇ ਦੇਖੋ।
ਮਾੜਾ ਜਿਹਾ ਪਾਣੇ ਧਨੀਆ। ਇਹਦੇ ਵਿੱਚ ਪਾਣੇ ਆ ਪੁਦੀਨਾ ਤੇ ਧਨੀਆ, ਸਬੂਤਾ ਹੀ ਧਨੀਆ ਡੰਡੀਆਂ ਸਣੇ।
ਹਾਂ, ਗੁੜ ਨਹੀਂ ਪਾਉਣਾ ਇਹ 'ਚ?
ਇਹ ਚ ਥੋੜਾ ਪਾਈਦਾ ਹੈ, ਮਾੜਾ ਜਿਹਾ ਨਮਕ ਪਾਉਣਾ ਬਸ। ਇਹਦੇ ਚ ਨਿੰਬੂ ਪਾਣਾ ਆ।
Okay, okay, okay.
ਨਿੰਬੂ ਲੈ ਕੇ ਆ ਫ੍ਰਿਜ ਵਿੱਚੋਂ ਕੱਢ ਕੇ।
Okay, okay. ਹਾਂਜੀ।
ਅੱਧਾ ਕੁ ਪਾਉਣੇ ਆ ਨਿੰਬੂ।
ਬਸ ਏਦਾਂ ਹੀ?
ਬਹੁਤ।
ਨਮਕ ਇਹ 'ਚ ਥੋੜਾ ਪਾਉਣੇ ਆ, ਮੇਰੇ ਕੋਲ ਹਮੇਸ਼ਾ ਹਰ ਵਾਰੀ ਵਾਂਗੂ ਨਾ ਤੇਜ਼ ਹੋ ਜਾਂਦਾ ਆ।
ਠੀਕ। ਵੈਸੇ ਵੀ ਨਮਕ ਤੇਜ਼ ਆ ਆਪਣੇ ਆਹ ਜਿਹੜਾ ਨਵਾਂ ਲਿਆਂਦਾ।
ਹਾਂ, ਥੋੜਾ ਤੇਜ਼ ਆ ਇਹ।
ਠੀਕ ਹੈ।
ਲਿਆ, ਚੱਕ ਲਿਆ ਉਧਰੋਂ ਆਪਣੀ
ਹਾਂਜੀ, ਹੋ ਗਈ।
ਇਹਨੂੰ ਕੱਢਣ।
ਇਹ ਬ੍ਰੈਡਾਂ ਦੇ ਵਿੱਚ
ਲੋਕ ਇਹਦੇ ਵਿੱਚ ਹਨਾ, ਲੋਕ ਇਹਦੇ ਵਿੱਚ ਨਾ ਉਹ ਪਾਉਂਦੇ ਆ ਦਹੀਂ, ਸਾਡੇ ਦਹੀਂ ਖਾਂਦੇ ਨਹੀਂ ਹੈਗੇ। ਇਹ 'ਚ ਦਹੀਂ ਪਾ ਲਈਦਾ ਹਨਾ ਮੰਮੀ?
ਹਾਂ, ਠੀਕ ਆ। ਇਹ ਬ੍ਰੈਡਾਂ ਦੇ ਵਿੱਚ ਲਾਉਣੀ ਆ ਨਾ?
ਥੋੜੀ ਜਿਹੀ ਤੇਰੇ ਮਾਸੇ ਲਈ ਕੱਢ ਕੇ ਬਾਕੀ 'ਚ ਦਹੀਂ ਲਾ ਦੀ।
ਲਾ ਦੋ।
ਮੈਂ ਦਹੀਂ ਦੇਖਣਾ ਅੰਦਰ ਜੰਮਿਆ। ਦੇਖ ਲਓ। ਚਲੋ, ਰਹਿਣ ਦੇ ਮੰਮੀ, ਦਹੀਂ ਪਾਣੇ।
ਦਹੀਂ ਦੇ ਆਪਾਂ ਕੀ ਉਧਰੋਂ ਚੱਲਦਾ ਹੈ? ਅੱਛਾ, ਉਧਰੋਂ ਮਿਕਸੀ ਚੱਲਦਾ। ਮੈਂ ਕਿਹਾ
ਦਹੀਂ ਰਹਿਣ ਦਿੰਦੇ ਆ ਇਹ 'ਚ ਪਾਣੇ ਨੂੰ। ਰਹਿਣ ਦੋ, ਛੱਡੋ।
ਚਲੋ ਠੀਕ ਹੈ, ਬਣ ਗਈ ਹੁਣ?
ਹੋਰ ਕੀ, ਤਿਆਰ ਪਈ ਆ।
ਠੀਕ ਹੈ।
ਆ ਲਓ ਫੜੋ ਇਹਨੂੰ ਹਨਾ।
ਹਾਂਜੀ।
ਹਰਮਨ ਨਹੀਂ ਆ ਗਿਆ, ਚਲੇ ਕੋਠੇ?
ਹੋਰ ਕੁਛ ਚਲ ਗਿਆ, ਉਹ ਆ ਗਏ ਆ।
ਲਓ ਜੀ, ਚਾਹ ਲੱਗੇ ਆ ਪੀਣ ਅਸੀਂ, ਟਾਈਮ ਹੋ ਗਿਆ ਆ 1:45।
ਹਾਂਜੀ, ਤੇ 1:45 ਆਂਦਾ ਪਿਆ ਲੱਗਦਾ ਕੋਈ ਹਰਮਨ। ਪ੍ਰਿੰਸ ਭਾਜੀ ਆ। ਆਲੂ ਕੱਢ ਦੋ ਹੋਰ।
ਹਨਾ ਵੀ ਆਲੂ ਕੱਢ ਦੇ, ਚਲੋ ਫਿਰ ਦੇਖਦੇ ਆ, ਦਿਖਾਉਂਦੇ ਆ ਫਿਰ।
ਹਾਂ, ਫਿਰ ਮਿਲਦੇ ਆ। ਹਾਂਜੀ।
ਹਾਂਜੀ।
ਕਰਦੇ ਪਏ ਹੋ ਮੈਸ਼?
ਹੋਰ ਕੀ, ਮੈਂ ਕਿਹਾ ਇਹਨਾਂ ਗਲਾਸ ਨਾਲ ਕਰ ਦਵਾਂ। ਸਹੀ ਮੈਸ਼ ਹੁੰਦੀ ਆ। ਪੱਲੂ ਨੇ ਪਿਆਜ਼ ਨਹੀਂ ਖਾਣਾ ਹੈਗਾ।
ਅੱਛਾ।
ਆ ਸੌਸ ਵੀ ਬਣ ਗਈ ਹੈ।
ਹਾਂ।
ਆ ਜਾਓ ਜੀ, ਜਿਹਨੇ ਸਾਡੇ ਘਰ ਖਾਣੀ ਆ ਬ੍ਰੈਡ ਵੀ। ਉਦਾਂ ਤਾਂ ਨਿਆਣੇ ਕਿੰਨੇ ਇਕੱਠੇ ਹੋਏ ਵਾ ਕੋਠੇ ਤੇ ਖਾਣ ਵਾਲੇ।
ਆਹੋ, ਕੋਠੇ ਤੇ ਤਾਂ ਵਾਧੂ। आज गाइस हमारे घर पे भंडारा है, ब्रेड पकौड़ों का लंगर लगा।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
अभी हमारे घर पे लंगर लगने जा रहा है गाइस।
ਜੇ ਮਹਾਰਾਜ ਦਿੰਦਾ ਹੈ ਤਾਂ ਖਵਾਉਂਦਾ ਬੰਦਾ, ਜੇ ਪਰਮਾਤਮਾ ਦੇਵੇ ਨਾ ਤੇ ਹੈ ਨਾ ਬੰਦਾ ਕਿੱਥੋਂ ਖਵਾਊਗਾ, ਠੀਕ ਹੈ ਨਾ?
ਮੈਨੂੰ ਲੱਗਦਾ ਉੱਤੇ ਘੱਟੋ ਘੱਟ 6-7 ਜਾਣੇ ਹੋਣੇ ਆ।
ਚਾਰ ਜਣੇ ਤਾਂ ਇਹ ਆ, ਤਿੰਨ ਜਣੇ ਬਾਹਰਲੇ ਆ।
ਤਿੰਨ ਜਣੇ ਬਾਹਰਲੇ ਆ।
ਜਣੇ ਆ।
ਸੱਤ ਜਣੇ ਆ ਤੇ ਬਾਕੀ ਪੰਜ ਜਣੇ ਆਪਾਂ ਘਰ ਦੇ ਮੈਂਬਰ।
ਕੋਈ ਗੱਲ ਨਹੀਂ।
ਤੇ
ਪਰਮਾਤਮਾ
ਹੋਰ ਕੀ, ਚਲੋ।
ਦਿੰਦਾ ਤਾਂ ਆਪਾਂ ਖਵਾਉਂਦੇ ਆ ਕਿਸੇ ਨੂੰ, ਜੇ ਮਹਾਰਾਜ ਦਊਗਾ ਹੀ ਨਹੀਂ ਤਾਂ ਫਿਰ ਆਪਾਂ ਕਿਹਨੂੰ ਖਵਾਵਾਂਗੇ, ਹਨਾ ਵੀ? ਚਲੋ ਕੋਈ ਗੱਲ ਨਹੀਂ, ਬਣਾਉਂਦੇ ਆ ਤੇ ਖਵਾਉਂਦੇ ਆ ਸਾਰਿਆਂ ਨੂੰ। ਸਾਡੇ ਘਰ ਜਿਹੜਾ ਕੋਈ ਮਰਜ਼ੀ ਆਵੇ।
ਹਾਂ, ਤੇ ਕਾਫੀ ਜਾਣੇ ਕਹਿੰਦੇ ਤੁਹਾਡੇ ਘਰ ਆਉਣ ਨੂੰ ਬੜਾ ਦਿਲ ਕਰਦਾ।
ਆਓ।
ਆਹੋ। ਉਹ ਦਿਨ ਉਹਨਾਂ ਦੀ ਸਿਸਟਰ ਆ ਨਾ ਅੰਸ਼ੂ ਦੇ, ਉਹਨਾਂ ਦਾ ਵੀ ਮੈਸੇਜ ਆਇਆ ਸੀ, ਕਹਿੰਦੇ ਦੀ ਸਾਡਾ ਮਤਲਬ ਮੇਰਾ ਦਿਲ ਕਰਦਾ, ਕਹਿੰਦੇ ਤੁਹਾਡੇ ਘਰ ਆਉਣ ਲਈ। ਮੈਂ ਕਿਹਾ ਆ ਜਾਓ।
ਆ ਜਾਓ ਸਾਡੇ ਘਰ।
ਕਹਿੰਦੇ ਅੰਸ਼ੂ ਭਈਆ ਲੈ ਕੇ ਨਹੀਂ ਆਏਂਗੇ।
ਅੰਸ਼ੂ ਆਇਆ ਹੋਇਆ ਹੁਣ।
ਅੰਸ਼ੂ ਭਾਜੀ ਆਪ ਆਏ, ਅੰਸ਼ੂ ਭਾਜੀ ਆਪ ਆਏ ਹੋਏ ਆ ਹੁਣ।
ਆਹੋ, ਅੰਸ਼ੂ ਇੱਥੇ ਹੀ ਆ।
ਆਹੋ।
ਦੇਖ ਹੀ ਲਿਆ ਹੋਣਾ ਵਲੌਗ ਦੇ ਵਿੱਚ, ਆਹੋ। ਅੱਜ ਵਾਲੇ ਦੇ ਵਿੱਚ।
ਹਾਂ, ਦੇਖਿਆ ਹੋਣਾ ਅੱਜ ਤਾਂ।
ਹਨਾ?
ਆਇਆ ਨਹੀਂ ਕਮੈਂਟ, ਹਲੇ ਦੇਖਿਆ ਨਹੀਂ ਹੋਣਾ।
ਨਾ ਦੇਖਿਆ ਹੋਗਾ ਹਲੇ ਵਲੌਗ।
ਹਾਂਜੀ, ਚਲੋ।
ਚਲੋ ਕਰ ਲਈਏ ਮੈਸ਼ ਤੇ ਤਿਆਰੀ ਕਰ ਲਈਏ ਸਾਰੀ, ਫਿਰ ਬਣਾਉਂਦੇ ਆ ਤੇ ਫਿਰ ਤੁਹਾਨੂੰ ਦਿਖਾਉਂਦੇ ਆ, ਹਨਾ ਵੀ।
ਹਾਂਜੀ।
ਉਸ 'ਚ ਆਪਾਂ ਮਸਾਲਾ ਪਾਇਆ ਸੀ?
ਉਹ ਚ ਨਹੀਂ।
ਪਾਇਆ ਨਹੀਂ ਸੀ?
ਨਾ, ਲੱਗਦਾ ਹੀ ਨਹੀਂ ਪਾਇਆ।
ਨਾ, ਨਹੀਂ ਪਾਇਆ ਸੀ।
ਪਾਇਆ ਸੀ?
ਸ਼ਾਇਦ ਤਾਂ
ਮੈਨੂੰ ਨਹੀਂ ਲੱਗਦਾ।
ਫਿਰ ਆਪਾਂ ਲਸਣ ਵੀ ਪਾਉਣਾ ਇਹ ਚ ਕੁੱਟ ਕੇ ਮਾੜਾ ਜਿਹਾ।
ਹਾਂ।
ਟੁਕੜਾ ਹੀ।
ਚਲੋ, ਹੁਣ ਬਣਾ ਲਓ ਹਨਾ ਫਿਰ।
ਹੋਰ ਕੀ।
ਹਾਂਜੀ।
ਹੋਰ
ਬਣਦੇ ਪਏ ਬ੍ਰੈਡ ਪੀਸ।
ਹੋਰ ਬੰਦ ਕਰ ਦੋ, ਹੋ ਗਿਆ ਆ। ਹੋਰ ਹੋਰ।
ਤੇ
ਬਾਕੀ ਤਿਆਰ ਕਰਕੇ ਦਿਖਾਉਂਦੇ ਆ।
ਹਾਂਜੀ।
ਟਾਈਮ 2:45 ਤੇ ਪਲਕ ਨੂੰ ਲੈ ਆਏ ਆਪਾਂ ਤੇ ਪਲਕ ਲਈ ਆਇਆ ਕੀ ਹੈ? ਕਿੰਡਰ ਜੋਏ। ਲਓ ਜੀ, ਪਲਕ ਕੱਲ ਦੀ ਮੰਗਦੀ ਸੀ ਇਹਦੇ ਤੋਂ। ਹੈ ਓਏ, ਕੱਲ ਦੀ ਮੰਗਦੀ ਸੀ ਤੇਰੇ ਤੋਂ।
ਹਾਂ, ਮੈਂ ਲਿਆਦਾ ਇੱਕ ਫੋਨ ਲੈਣਾ।
ਵਾਹ, ਰੋਹਿਤ ਨੇ। ਚਲੋ ਵਧੀਆ ਹੈ। ਤੇ ਚੇਤਾ ਭੁੱਲ ਜਾਂਦਾ ਜਾ ਕੇ ਜਾਂਦਾ, ਪਤਾ ਨਹੀਂ ਲੈ ਆਇਆ। ਪਰ ਇੱਧਰ ਲਓ ਜੀ, ਬਣ ਰਹੇ ਆ ਜੀ ਬ੍ਰੈਡ ਵਾਲੇ ਪਕੌੜੇ। ਹਾਂਜੀ।
ਬੋਲਦੇ ਆ ਨਾ, ਆਪਾਂ ਵੀਡੀਓ ਦੇਖੀ, ਉਹਦੇ ਵਿੱਚ ਕਹਿੰਦਾ ਪਾਕਿਸਤਾਨ ਪਤਾ ਕੀ ਕਹਿੰਦਾ?
ਹਾਂ।
ਪਾਕਿਸਤਾਨ ਦਾ ਸਾਨੂੰ ਪਤਾ ਅੱਜ ਹੈ ਨਾ ਸਾਡੇ ਤੇ ਫੇਰ ਹਮਲਾ ਕਰਨਾ।
ਆਹਾਂ, ਆਪ ਹੀ ਆਪਣੇ ਤੇ ਕਰੀ ਜਾਂਦੇ ਲੱਗਦਾ ਸਿੰਪਥੀ ਲੈਣ ਲਈ, ਹਨਾ? ਹਾਂ, ਚਲੋ। ਮੈਂ ਕਿਹਾ ਪਾਕਿਸਤਾਨ ਵਾਲੇ ਆਪ ਹੀ ਆਪਣੇ ਤੇ ਹਮਲਾ ਕਰੀ ਜਾਂਦੇ ਸਿੰਪਥੀ ਲੈਣ ਲਈ। 10 ਸ਼ਹਿਰਾਂ ਦੇ ਬੰਬ ਫਟ ਗਏ। ਆਹੋ, 12 ਕੇ 10 ਸ਼ਹਿਰਾਂ ਦੇ ਉੱਤੇ। ਚਲੋ ਜੀ, ਆਇਓ ਪਕੌੜੇ ਪਕੌੜੇ ਖਾਣੇ ਤਾਂ ਹੁਣ।
ਪਕੌੜੇ ਖਾਣੇ ਆ ਗਏ ਬਸ।
ਚਲੋ ਫਿਰ ਜਾਓ। ਹੈਂ? ਚਾਹ ਪੀਣੀ ਨਾਲ? ਪੀਣੀ ਚਾਹ ਨਾਲ ਬਈ।
ਕਿੰਨੇ ਜਾਣੇ ਆ ਇਹ?
ਇਹ ਹੈਗੇ ਆ ਚਾਰ ਜਣੇ ਇਹ ਆ ਤੇ ਇੱਕ ਧਾਮੀ ਨਾਲ।
ਇਹ ਹੋਰ ਵੀ ਆ, ਅੱਠ ਜਣੇ ਆ ਯਾਰ।
ਉਹ ਉੱਪਰ ਕੌਣ, ਹੋਰ ਕੌਣ ਆ?
ਵੀ ਆਇਆ ਆ, ਪ੍ਰਿੰਸ ਵੀ ਆ।
ਅੱਛਾ, ਅੱਛਾ, ਅੱਛਾ। ਸੱਤ ਅੱਠ ਜਣੇ, ਮੈਂ ਦੇਖ ਕੇ ਆਨਾ ਉੱਪਰ ਜਾ ਕੇ ਵੀ ਕੌਣ ਕੌਣ ਆ। ਅੱਛਾ, ਉਹ ਚਾਰ ਜਣੇ ਬਾਹਰ ਗਏ ਹੋਏ ਆ।
ਮਿਲਣ ਦੇ ਬਹਾਨੇ ਬੰਦੇ ਲੈਣ ਕੇ ਆਓ ਪਕੌੜਿਆਂ ਦੇ।
ਅੱਛਾ, ਅੱਛਾ, ਅੱਛਾ।
ਦੇਖੀ, ਜਿੱਦਾਂ ਘਰੇ ਗੈਸਟ ਆਏ ਹੁੰਦੇ ਆ, ਮੰਮੀ ਨਿਆਣੇ ਨੂੰ ਭੇਜਦੀ ਆ, ਜਾਓ ਦੇਖ ਕੇ ਆ ਕਿੰਨੇ ਜਾਣੇ ਆ, ਨਿਆਣੇ ਦਾ ਗੇਟ ਖੜਾ ਦੇ ਦਿੰਦਾ।
ਆਹੋ, ਮੈਂ ਵੀ ਇੱਥੇ।
ਇਹ ਦੇ ਦੇ ਕਿੰਨੇ ਜਾਣੇ।
ਮੁੰਡੇ ਨੇ।
ਮੰਮਾ ਯਾਰ, ਮੈਨੂੰ ਕੋਕ ਮੰਗਾ ਦਿਓ।
ਇਹ ਤੈਨੂੰ ਕੋਲਡ ਹੋਇਆ ਲੱਗਦਾ ਆ, ਨੱਕ 'ਚ ਬੋਲਦੀ ਆ।
ਤੇ ਹਜੇ ਕਹਿੰਦੀ ਕੋਕ, ਹਜੇ ਕਹਿੰਦੀ। ਅੱਛਾ, ਛਿੱਕ ਵੀ ਮਾਰੀ ਇਹਨੇ ਆਂਦੇ ਆਂਦੀ ਨੇ। ਛਿੱਕ ਜਿੱਦਾਂ, ਓਏ ਛਿੱਕ ਨਹੀਂ ਮਾਰਦਾ ਹੁੰਦਾ ਉਹ ਛੋਟਾ ਪੱਪੀ, ਅੱਛੀ, ਉਹਦਾ ਛਿੱਕ ਮਾਰੀ ਨਿੱਕੀ ਜੀ ਇਹਨੇ।
ਏਦਾਂ ਮੰਗਾ ਦਿਓ, ਲੋਆ ਲੋਏ ਨੂੰ ਘੱਟਦਾ ਕੋਕ, ਕੋਕ ਨੂੰ।
Cold coffee, cold coffee.
ਨਹੀਂ, ਮੈਂ ਨਹੀਂ।
ਪਕੌੜਿਆਂ ਨਾਲ ਕੋਲਡ ਕਾਫੀ।
ਆ ਭਰਾਵਾ, ਕੋਕ।
ਤੁਹਾਡੇ ਕਿੱਦਾਂ ਦੇ ਹੈਗੇ ਪਕੌੜਿਆਂ ਨਾਲ ਕੋਲਡ ਕਾਫੀ?
ਕੋਕ ਦੀ ਗੱਲ ਕੀਤੀ ਮੈਂ।
ਲਓ ਜੀ, ਇੱਧਰ ਕਿੰਨੇ ਕੁ ਰਹਿ ਗਏ ਆ?
ਹਲੇ ਮੈਂ ਬਣਾਉਂਦੀ ਪਈ ਆ, ਮੈਂ ਕਿਹਾ ਨਿਆਣੇ ਖਾਣ ਤਾਂ ਹੀ ਪਤਾ ਲੱਗੂਗਾ।
ਫੇਰ ਹੀ ਪਤਾ ਲੱਗਣਾ, ਸਹੀ ਗੱਲ ਆ ਜੀ। ਚਲੋ ਠੀਕ ਹੈ ਜੀ।
ਖਾਣ ਬਥੇਰੇ ਬਣੇ ਪਏ ਆ।
ਹਾਂ, ਚਲੋ ਠੀਕ ਆ ਜੀ, ਮਿਲਦੇ ਆ ਜੀ ਤੁਹਾਨੂੰ।
ਮੰਮੀ, ਚਾਹ ਰੱਖੋ ਵੀ ਆ ਗਏ ਤੁਸੀਂ।
ਲਓ ਜੀ ਮਾਤਾ ਜੀ, ਉੱਠੋ ਜੀ, ਚਾਹ ਵਾਲੀ ਡਿਊਟੀ ਤੁਹਾਡੀ ਜਿਹੜੀ ਆਪਣੀ ਕਰੋ ਤੁਸੀਂ।
ਪਤੀਲਾ ਭਰ ਕੇ ਬਣਾਓ ਚਾਹ।
ਪਤੀਲਾ ਭਰ ਕੇ ਬਣਾਓ ਚਾਹ ਦਾ ਅੱਜ।
ਇੱਕ ਚੀਜ਼ ਦਿਖਾਵਾਂ?
ਹਾਂਜੀ।
ਕਹਿੰਦੀ ਹੈ ਮੈਂ ਪੱਲੂ ਲਈ ਹਰੀ ਚਟਨੀ ਵੀ ਬਣਾਈ ਆ।
ਓਕੇ।
ਹੋਰ ਇੱਕ ਚੀਜ਼ ਦਿਖਾਉਣੀ ਆ, ਦੇਖੋ, ਇਮਲੀ ਵਾਲੀ ਚਟਨੀ ਵੀ ਮੈਂ ਬਣਾਈ ਆ।
ਓਕੇ, ਲਓ ਜੀ, ਅੱਜ ਤਾਂ ਫਿਰ ਮਜ਼ਾ ਆ ਜਾਣਾ ਖਾ ਕੇ। ਠੀਕ ਹੈ ਜੀ, ਚਲੋ ਓਕੇ ਜੀ, ਓਕੇ, ਬਣਾਓ, ਬਣਾਓ। ਲਓ ਜੀ, ਆਪਾਂ ਚੱਲੇ ਆਂ ਜੀ ਇਹਨਾਂ ਨੂੰ ਬਾਜਾਂ ਮਾਰਨ ਹੁਣ। ਓਏ। ਹਾਂਜੀ। ਉਹ ਕਿੱਦਾਂ ਪੈ ਗਿਆ? ਮੇਰੀ ਗੱਲ ਸੁਣੋ, ਮਾਂ ਤੁਹਾਡੀ ਕਹਿੰਦੀ ਮੈਂ ਵਿਹਲੀ ਥੋੜ੍ਹਾ ਹੈਗੀ ਆ ਵੀ ਪਹਿਲਾਂ ਖਾ ਲਓ, ਪਤਾ ਲੱਗੇ ਕੀ ਬਣਾਉਣਾ, ਕਿੰਨਾ ਕੁ ਬਣਾਉਣਾ ਆ। ਵਿਹਲੀ ਆ ਉਹ? ਥੱਲੇ ਆਓ ਪਹਿਲਾਂ, ਚਲੋ। ਹਾਂਜੀ ਧਾਮੀ ਜੀ, ਕਿੱਦਾਂ?
ਆ ਗਏ ਬਸ।
ਚਲੋ ਉੱਠੋ ਪਹਿਲਾਂ, ਆ ਜਾਓ ਥੱਲੇ। ਦੇਖੋ ਜੀ ਕਿੱਦਾਂ ਬੈਠੇ ਆ ਇਹ। ਇੱਧਰ ਆ ਗਏ ਆ ਜੀ ਪਕੌੜੇ ਗਰਮਾ ਗਰਮ ਤੇ ਲਓ ਜੀ ਇਹ ਲੱਗੇ ਆ ਜੀ ਖਾਣ ਹੁਣ।
ਆਹ ਲਓ ਜੀ, ਆਹ ਇਮਲੀ ਵਾਲੀ ਸੌਸ ਆ, ਫੜੋ।
ਜਿਹਨੇ ਇਮਲੀ ਵਾਲੀ ਲੈਣੀ, ਇਮਲੀ ਵਾਲੀ ਲੈ ਸਕਦਾ।
ਆਹ ਲੈ ਸਕਦਾ ਜੀ, ਇਹ ਘਰ ਦੀ ਬਣੀ ਸੌਸ।
ਆ ਚਾਬੀ ਚੱਕੋ ਵਿੱਚੋਂ।
ਇਹ ਚਾਬੀ, ਲਓ ਜੀ ਚਾਬੀ ਵੀ ਚੱਕ ਲਈ ਆ। ਇਹ ਘਰ ਦੀ ਬਣੀ ਹੋਈ ਸੌਸ ਆ ਜੀ। ਤੇ ਚਲੋ ਮੈਂ ਵੀ ਆ ਗਿਆ ਤੁਹਾਡੇ ਨਾਲ ਹੀ। ਇੱਧਰ ਦੇਖਾਂ ਕਿੰਨੇ ਕੁ ਰਹਿ ਗਏ। ਹਾਂਜੀ, ਇੱਧਰ ਕਿੰਨੇ ਕੁ ਰਹਿ ਗਏ ਹਿਸਾਬ ਕਿਤਾਬ ਹੁਣ?
ਬਸ ਬਸ ਆ ਗਏ।
ਚਾਹ ਚ ਦੇਖੋ, ਦੇਖੋ। ਵਾਹ ਜੀ। ਦੇਖੋ ਜੀ, ਕੀ ਬਾਤ ਹੈ ਜੀ, ਗਰਮਾ ਗਰਮ ਆਲੂਆਂ ਵਾਲੇ ਹਨਾ, ਵਿੱਚ ਆਲੂ ਪਾਏ ਨਾ?
ਯੈਸ।
ਓਕੇ, ਚਲੋ ਠੀਕ ਹੈ ਜੀ। ਬਾਕੀ ਤੁਹਾਡੇ ਕਿੱਥੇ ਗਏ ਸੁੱਚੇ ਸੂਰਮੇ?
ਆ ਗਏ ਬਸ।
ਹੈਂ?
ਬਾਹਰ ਗਏ।
ਵੀਡੀਓ ਬਣਾਉਣ ਗਏ ਹੋਏ ਆ। ਚਲੋ ਖਾਓ ਫਿਰ, ਮੈਂ ਵੀ ਤੁਹਾਡੇ ਨਾਲ ਬਹਿ ਕੇ ਖਾਣਾ ਫਿਰ। ਟਾਈਮ ਹੋ ਗਿਆ 3:15 ਤੇ ਸਾਰੇ ਜਾਣੇ ਰੋਟੀ ਪਾਣੀ ਖਾ ਕੇ ਹੋ ਗਏ ਵਿਹਲੇ ਤੇ ਇੱਧਰ ਵੀ ਖਾ ਲਏ ਆ ਵੀ ਪਕੌੜਿਆਂ ਵਾਲੀ ਦਾ ਅੱਜ ਮਨਪ੍ਰੀਤ ਅੱਤ ਕਰਾਈ ਆ ਬਹੁਤ, ਮਤਲਬ ਜਿਹੜੇ ਉਹ ਵਿੱਚ ਆਲੂ ਭਰ ਗਏ ਨਾ, ਬਹੁਤ ਸਵਾਦ ਲੱਗੇ, ਬਹੁਤ ਵਧੀਆ ਬਣੇ ਆ।
ਮੈਂ ਖਾਧੇ ਨਾ।
ਤੂੰ ਕਿਹੜੇ ਖਾਧੇ ਆ? ਤੂੰ ਕੱਲੇ ਆਲੂ ਵਾਲੇ ਖਾਧੇ ਹੋਣੇ ਆ ਗੋਲ ਗੋਲ ਕਰਕੇ, ਹੋਰ ਤੂੰ ਕੱਲੇ ਆਲੂਆਂ ਦੀ ਕੀੜੀ ਆ।
Hello guys.
Hello guys, ਆ ਦੋ ਕਿੰਡਰ ਜੋਏ ਮਿਲੇ ਇਹਨੂੰ।
इसका हमने वो गिफ्ट खोल लिया है।
ਗਿਫਟ ਖੋਲ ਲਿਆ ਹੈ। ਔਰ ਖਾਣਾ ਕਦੋਂ ਆ?
दिखाऊंगी ना।
ਖਾਓਗੀ?
ਲੈਣਾ ਵਾ?
ਹਾਂਜੀ, ਬਾਕੀ ਉੱਪਰ ਖਾਣੇ ਹੁਣ ਬਹਿ ਕੇ ਜਾ ਕੇ।
ਹੋਰ।
ਦੇਖੋ ਜੀ, ਥੱਲੇ ਖਾ ਕੇ ਰੱਜ ਗਏ, ਹੁਣ ਕਹਿੰਦੇ ਕੋਠੇ ਜਾ ਕੇ ਫੇਰ ਖਾਣੇ ਦੁਬਾਰਾ।
ਮੈਂ ਨਹੀਂ ਖਾਣੇ, ਉਹਨਾਂ ਨੇ
ਆ ਜਿਹੜੇ ਰਹਿ ਗਏ ਬੰਦੇ ਦੋ। ਖਾ ਸਕਦਾ, ਕੋਈ ਵੱਡੀ ਗੱਲ ਨਹੀਂ ਹੈਗੀ। ਚਲੋ ਠੀਕ ਹੈ ਜੀ, ਹੁਣ ਸ਼ਾਮੀ ਸ਼ਿਮਲਾ ਮਿਰਚ ਬਣਾਉਣੀ ਆ?
ਹੋਰ।
ਪੱਕਾ ਆ? ਹੁਣ ਸਵੇਰੇ ਆਉਣਾ ਉਹਨਾਂ ਨੇ, ਤੁਸੀਂ ਸਵੇਰੇ ਜਾਣਾ?
ਸਵੇਰੇ ਜਾਣਾ।
ਚਲੋ ਪਨੀਰ ਤੇ ਸ਼ਿਮਲਾ ਮਿਰਚ ਮੈਂ ਲਿਆ ਕੇ ਦਿੰਦਾ। ਚੱਲ ਫੇਰ ਆਪਾਂ ਚੱਲੀਏ ਮਨਪ੍ਰੀਤ, ਪਨੀਰ ਤੇ ਸ਼ਿਮਲਾ ਮਿਰਚ ਲੈ ਕੇ ਆਈਏ ਆਪਾਂ ਚੱਲ ਕੇ। ਤੇ ਫੇਰ ਦੇ ਦੇ, ਦੇ ਦੇ, ਦੇ ਦੇ। ਤੇ ਲਓ ਜੀ, ਪਕੌੜੇ ਰਹਿ ਗਏ ਸਾਡੇ ਤਿੰਨ, ਬਾਕੀ ਸਾਰੇ ਖਾਧੇ ਗਏ ਜੀ। ਲਓ ਜੀ, ਉਹ ਵੀ ਪਕੌੜੇ ਕਾੜੇ ਲੈ ਕੇ ਚੱਲ ਗਏ ਉੱਪਰ। ਤੇ ਦੇਖੋ ਜੀ ਇੱਧਰ ਸਾਡੀ ਕਿਚਨ ਦਾ, ਦੇਖੋ ਜੀ ਭਾਂਡੇ ਢੇਰ ਲੱਗ ਗਿਆ ਜੀ। ਤੇ ਹੁਣ ਇਹ ਕਰਨਗੇ ਸਫਾਈ ਭਾਂਡਿਆਂ ਦੀ। ਤੇ ਮੇਰੀ ਗੱਲ ਸੁਣ ਮਨਪ੍ਰੀਤ, ਤੂੰ ਕਰੀਂ ਸਫਾਈ ਆ ਕੇ, ਕਿਉਂਕਿ ਮੈਂ ਮੁੜ ਕੇ ਜਾਣਾ ਆ। ਤੇ ਤੂੰ ਆ ਮੇਰੇ ਨਾਲ ਮਾੜਾ ਜਿਹਾ ਸਮਾਨ ਲੈ ਆਈਏ, ਠੀਕ ਆ? ਤੇ ਉਸ ਤੋਂ ਬਾਅਦ ਆ ਕੇ ਫਿਰ ਤੁਸੀਂ ਆਪਣੀ ਸਾਫ਼ ਸਫਾਈ ਕਰਿਓ ਸਾਰੀ। ਤੇ
ਰੱਖ ਲਓ, ਆ ਮੈਂ ਇੱਥੇ ਕੱਢ ਲਏ ਸੀਗੇ। ਇਹ ਵੀ ਇੱਕ ਪਾਸੇ ਰੱਖ ਲਓ ਇੱਥੇ, ਤੇ ਇਹਦੇ ਪਰੌਂਠੀਆਂ ਬਣਨਗੀਆਂ।
ਆਲੂ।
ਹਾਂ, ਬੋਤਲ ਦਵੋ ਪਾਣੀ ਠੰਡਾ।
ਪਾਣੀ ਠੰਡਾ ਕੱਢੋ ਫਰਿੱਜ ਚੋਂ, ਕੱਢ ਲਓ ਬੋਤਲ। ਹਾਂ, ਫਰਿੱਜ ਚੋਂ ਕੱਢੋ ਤੇ ਪੀਓ।
ਵਾਟਰ ਕੂਲਰ ਲੈ ਜਾਓ।
ਹੋਰ ਹੋਰ।
ਕੱਢ ਦੋ ਮੰਮੀ ਬੋਤਲ।
ਤੇ ਚੱਲ ਆ ਫਿਰ ਆਪਾਂ ਜਾਈਏ, ਹੈਂ।
ਲੋ ਜੀ, ਇੱਧਰ ਟਾਈਮ 6 ਵੱਜ ਚੱਲੇ ਆ ਤੇ ਇੱਧਰ ਇਹਨਾਂ ਦੀ ਕਚਨ ਕਚਨ ਕਾਂ ਕਾਂ। ਇੱਧਰ ਇੱਕ ਹੋਰ ਮੈਡਮ ਆਈ ਹੋਈ ਆ, ਦੀਪਿਕਾ ਮੈਡਮ। ਹਾਂਜੀ, ਕੀ ਕਹਿਣਾ ਚਾਹੁੰਦੇ ਆ ਤੁਸੀਂ? ਹੈਂ? ਕੀ ਕਹਿਣਾ ਚਾਹੁੰਦੇ ਆ?
इधर कितनी इधर लगाना है इसको।
ਆਈ ਆ ਸਾਡੇ ਘਰੇ ਖਿਡੌਣੇ ਨੇ, ਖਿਡੌਣਿਆਂ ਨਾਲ ਖੇਡਣਾ।
ਲਓ ਜੀ, ਇਹ ਇੱਧਰ ਬੈਠੀਆਂ ਕਰਦੀਆਂ ਗੱਲਾਂ ਬਾਤਾਂ ਤੇ ਇੱਧਰ ਮੰਮੀ ਲੱਗੇ ਆ ਚਾਹ ਬਣਾਉਣ। ਅਸੀਂ ਉਦੋਂ ਪੀਤੀ ਸੀ। ਅਸੀਂ ਸ਼ਿਮਲਾ ਮਿਰਚ ਲੈ ਆਂਦੀ ਆ ਤੇ ਸ਼ਿਮਲਾ ਮਿਰਚ ਅੱਜ ਮੈਂ ਥੋੜੀ ਜ਼ਿਆਦਾ ਲੈ ਕੇ ਆਈ ਕਿਉਂਕਿ ਅੱਜ ਜ਼ਿਆਦਾ ਜਾਣੇ ਆ, ਠੀਕ ਆ। ਤੇ ਸ਼ਿਮਲਾ ਮਿਰਚ ਤੇ ਇੱਧਰ ਪਿਆਜ਼ ਕੱਟ ਕੇ ਰੱਖ ਦਿੱਤੇ ਆ ਤੇ ਸ਼ਿਮਲਾ ਮਿਰਚ ਮੈਂ ਬਣਾਉਣੀ ਆ। ਇੱਧਰ ਰੱਖੀ ਹੋਈ ਆ ਚਾਹ ਤੇ ਚੀਜ਼ ਚਿੱਲੀ ਮਸਾਲਾ ਵੀ ਲਿਆਂਦਾ। ਇਹ ਸਮਾਨ ਦੇ ਕੇ ਮੈਨੂੰ ਚਲ ਗਏ ਸੀਗੇ ਮੇਰੇ ਦੁਕਾਨੇ ਛੱਡ ਕੇ ਘਰ ਮੈਨੂੰ। ਤੇ ਸੱਚ ਮੈਂ ਕੀ ਦਿਖਾਉਣਾ, ਮੈਂ ਚੇਤਾ ਭੁੱਲ ਗਿਆ, ਉਦੋਂ ਤੁਰੀ ਹੋਈ ਆ। ਤੇ ਇੱਧਰ ਬੀਬੀਆਂ ਭੈਣਾਂ ਬੈਠੀਆਂ ਤੇ ਸਾਡੇ ਅੱਜ ਪਾਣੀ ਆ ਗਿਆ। ਅੱਜ ਸਵੇਰੇ ਸਾਡੇ ਪਾਣੀ ਨਹੀਂ ਆਇਆ ਸੀਗਾ, ਸਾਡੇ ਅੱਜ ਪਾਣੀ ਆ ਗਿਆ ਆ। ਓਏ, ਮੇਰੀ ਸੁਣਦਾ ਨਹੀਂ ਕੋਈ ਵੀ, ਫਿੱਟੇ ਮੂੰਹ ਤੁਹਾਡਾ। ਹਰਦੂ ਲਾਹਨਤ ਤੁਹਾਡਾ ਇਹੋ ਜਿਹਿਆਂ ਦਾ ਔਂਤਰਿਓ।
ਆ ਦੇਖੋ ਆਂਟੀ, ਕੀ ਨਿਕਲਿਆ।
ਕੀ ਨਿਕਲਿਆ? ਮੇਰੀ ਫੇਰ ਨਹੀਂ ਸੁਣੀ।
ਕੰਘਾ, ਕੰਘਾ ਨਿਕਲਿਆ।
ਮੇਰੀ ਸੁਣੀ ਤੂੰ ਗੱਲ?
ਸੁਣੀ ਆ।
ਸੁਣੀ?
ਜੈਸਮੀਨ ਕਿੱਥੇ ਗਈ?
ਇਹਨੂੰ ਲੱਗਣਾ ਕਰੰਟ।
ਜੈਸਮੀਨ ਕਿੱਥੇ ਗਈ? ਮੈਂ ਕਿਹਾ ਸੋਫੇ ਥੱਲੇ।
ਜੀ ਲੱਗੀ ਸਬਜ਼ੀ ਬਣਾਉਣ।
ਹੋਰ ਕੀ, ਸ਼ਿਮਲਾ ਮਿਰਚ ਪਿਆਜ਼ ਰੱਖ ਦਿੱਤਾ ਆ। ਇਹਦੀ ਰੈਸਪੀ ਅਸੀਂ ਅੱਗੇ ਦਿੱਤੀ ਹੋਈ ਹੈ। ਸ਼ਿਮਲਾ ਮਿਰਚ।
ਸ਼ਿਮਲਾ ਮਿਰਚ ਦੀ ਰੈਸਪੀ ਦਿੱਤੀ ਹੋਈ ਆ। ਹਾਂ,
ਤੇ ਮੈਂ ਕਿਹਾ ਵੀ ਪਾਣੀ ਪੂਣੀ ਭਰ ਲਈਏ, ਮੋਟਰ ਲਾਈ ਆ।
ਹਾਂਜੀ।
ਹੋਰ ਕੀ?
ਹੋਰ
ਚਲੋ ਕਰ ਲਓ, ਫਿਰ ਮਿਲਦੇ ਆ।
ਟਾਈਮ 7 ਵੱਜ ਚੱਲੇ ਆ ਤੇ ਆਪਾਂ ਆ ਗਏ ਘਰੇ। ਤੇ ਹਾਂਜੀ ਮਹਾਰਾਜ, ਕਿੱਦਾਂ ਜੀ? ਚੱਲੇ ਹੋ?
ਹਾਂਜੀ।
ਚਲੋ।
ਠੀਕ ਹੈ ਜੀ।
ਓਕੇ ਓਕੇ ਪੁੱਤ।
ਠੀਕ ਹੈ ਮਾਤਾ।
ਹਾਂ ਓਏ, ਤੂੰ ਬਾਹਰ ਖੜਾ, ਕੀ ਗੱਲ?
ਲੇਟ ਹੋ ਗਿਆ, ਤੁਹਾਨੂੰ ਪਤਾ ਰਾਤ ਵੀ ਬਿਲਕੁਲ ਲੱਗ ਗਿਆ ਜੀ।
ਹਾਂ, ਪਰ ਅੱਜ ਨਹੀਂ, ਕਰਫਿਊ ਨਹੀਂ ਲੱਗਣਾ ਅੱਜ। ਹਾਂ, ਚਲੋ। ਲਓ ਜੀ, ਇੱਧਰ ਬਣਾਈ ਜੀ ਸ਼ਿਮਲਾ ਮਿਰਚ ਪਨੀਰ ਵਾਲੀ। ਵਾਓ, ਥੋੜਾ ਜਿਹਾ ਟੇਸਟ ਦਿਖਾਓ ਯਾਰ, ਪਾ ਕੇ ਦਿਓ ਕੋਸ਼ਿਸ਼। ਤੇ
ਕਹਿੰਦੀ ਇੰਨਾ ਕੁ ਪਨੀਰ, ਮੈਂ ਕਿਹਾ ਦੋ ਪੈਕਟ ਪਾਏ ਆ।
ਦੋ ਪੈਕਟ ਪਨੀਰ ਦੇ ਪਾਏ ਆ ਉਹ। ਨਹੀਂ ਤਾਂ ਜੀ ਆਪਾਂ ਜਦੋਂ ਆਪਣੇ ਘਰੇ ਬਣਾਈ ਤਾਂ ਇੱਕ ਪੈਕਟ ਪਾਈਦਾ ਹੁੰਦਾ ਸੀਗਾ। ਅੱਜ ਤਾਂ ਪਨੀਰ ਵਾਧੂ ਪਾ ਕੇ ਬਣਾਈ ਆ। ਤੇ ਥੋੜੀ ਜਿਹੀ ਦਈਂ ਹੈ ਟੇਸਟ ਲਈ।
70 ਰੁਪਏ ਦਾ ਪਨੀਰ ਪਾਤਾ।
ਆਹੋ।
ਮੈਂ ਕਹਿੰਦੀ ਆ।
ਕਹਿੰਦੀ ਥੋੜਾ ਪਨੀਰ, ਇੰਨਾ ਕੀ?
ਕਹਿੰਦੀ ਥੋੜਾ ਪਨੀਰ ਆ, ਜਾ ਪਰੇ ਮੈਂ।
ਚਲੋ ਇੱਧਰ ਮੰਮੀ ਵੀ ਬੈਠੇ ਆ ਤੇ ਲਿਆਓ ਥੋੜਾ ਟੇਸਟ ਕਰਾਓ ਯਾਰ। ਇੱਧਰ ਟਾਈਮ 8:45 ਤੇ ਇੱਧਰ ਰੋਟੀ ਪਾਣੀ ਦੀ ਤਿਆਰੀ ਹੋ ਗਈ ਜੀ।
ਹੋਰ ਕੀ।
ਚੱਲੀ ਕੋਠੇ ਤੇ?
ਨਹੀਂ, ਉਹ ਦੇਖੋ ਤਾਂ ਥੱਲੇ ਬੈਠੇ ਆ।
ਅੱਛਾ, ਥੱਲੇ ਬੈਠੇ ਆ। ਹਾਂਜੀ, ਲੱਗੇ ਰੋਟੀ ਖਾਣ ਜੀ?
ਹਾਂਜੀ ਅੰਕਲ ਜੀ।
ਯਾਰ ਢਿੱਡ ਤੇਰਾ ਤਾਂ ਉਹਦਾ ਨਹੀਂ, ਉਹਦਾ ਰੋਹਿਤ ਦਾ। ਓਕੇ ਓਕੇ, ਮਰੀਜ਼ ਉੱਪਰ ਬੈਠਾ। ਚਲੋ ਕੋਈ ਗੱਲ ਨਹੀਂ, ਲਓ ਖਾਓ ਫਿਰ ਰੋਟੀ ਪਾਣੀ। ਤੇ ਆਹ ਦੇਖੋ ਜੀ, ਆਹ ਬੰਦਾ ਸਾਡਾ ਜਿਹੜਾ ਨਾ, ਆਹ ਬਹੁਤ ਖਰਾਬ ਬੰਦਾ। ਥੱਲੇ ਕਰ ਹੱਥ। ਹਾਂ, ਹੁਣ ਕਾ ਇਹ ਹੈਂ?
ਕੀ ਨਾਮ ਹੈ ਇਹਨਾਂ ਦਾ ਅੰਕਲ ਜੀ? ਇਹਨਾਂ ਦਾ ਨਾਮ ਕੀ ਹੈ?
ਦੱਸ ਨਾਮ ਆਪਣਾ। ਪ੍ਰਿੰਸ ਭਾਜੀ ਆ। ਆਪਣੇ ਆਪ ਨੂੰ ਕਹਿੰਦਾ ਪ੍ਰਿੰਸ ਭਾਜੀ ਆ ਮੈਂ।
ਚੱਲ ਪ੍ਰਿੰਸ, ਤੂੰ ਇੱਧਰ ਆ ਜਾ।
ਚਲੋ ਚੱਲ ਓਏ, ਰੋਟੀ ਰਾਟੀ ਖਾਓ ਬਹਿ ਕੇ ਹੁਣ ਆਰਾਮ ਨਾਲ। ਤੇ ਚਲੋ ਠੀਕ ਹੈ ਜੀ। ਤੇ ਤੁਸੀਂ ਮੇਰੀ ਗੱਲ ਸੁਣ, ਵਲੌਗ the and ਕਰੋ ਯਾਰ, ਆਪਾਂ ਵਿਹਲੇ ਹੋਈਏ।
ਹਾਂਜੀ। ਔਰ ਟੂਟੀ ਬੰਦ ਕਰੋ।
ਪਰ ਟੂਟੀ ਦੇਖੋ ਚੱਲਦੀ ਛੱਡ ਦਿੱਤੀ ਆ ਪਾਣੀ ਦੀ ਅੱਗੇ।
ਤੇ ਪਹਿਲੇ ਟੂਟੀ ਬੰਦ ਕਰੋ।
ਟੂਟੀ ਕਰਤੀ ਬੰਦ ਮੈਂ।
ਚਲੋ, ਮੈਂ ਰੁਕ ਜਾ, 2 ਮਿੰਟ ਰੁਕੋ ਜਾ।
ਇੱਧਰ ਰੋਟੀਆਂ ਬਣਦੀਆਂ ਪਈਆਂ ਆ, ਨਾਲ ਦੀ ਨਾਲ ਖਾਈ ਜਾਣੀਆਂ ਆ।
ਚਲੋ ਆ ਜਾ, ਕਿੱਥੇ ਚਲ ਗਿਆ ਤੂੰ? ਆਹੋ ਭਰਾਵਾ, ਰੋਟੀ।
ਉਹ ਬਹਿ ਜਾ, ਉਹ ਪ੍ਰਿੰਸ ਭਾਜੀ।
ਹਾਂਜੀ ਭਾਜੀ।
ਬਹਿ ਜਾਓ, ਖਾਓ ਰੋਟੀ ਆਰਾਮ ਨਾਲ ਬਹਿ ਕੇ।
ਭਰਾਵਾ ਖਾਣ ਦਾ ਫੋਨ ਖੋਲ ਗਏ ਤੁਹਾਡੇ ਕੋਲ।
ਹਾਂ।
ਹਾਂ, ਪੈ ਗਈ ਆ, ਸ਼ੁਕਰ ਆ।
ਚਲੋ ਤੁਸੀਂ ਵੀ ਰੋਟੀ ਰਾਟੀ ਖਾਓ ਆ ਕੇ ਵੀ।
ਇਹ ਪਾਸ ਨਹੀਂ ਗਿਆ। ਪੋਡਕਾਸਟ ਕਰਤੀ ਯਾਰ। ਮੈਂ ਤਾਂ ਹੁਣੇ ਭਰਾ ਫੋਨ ਚੱਕਿਆ ਹੀ ਆਪਣਾ।
ਕੀ ਕਹਿੰਦਾ ਆ?
ਹਾਂ, ਤੈਨੂੰ ਰੋਟੀ ਨਹੀਂ ਖਾਣ ਦੇਣੀ, ਤੁਸੀਂ ਇੱਦਾਂ ਹੀ ਕਰ ਦੇਣਾ ਨਾ ਮੂਵੀ ਵਾਲੇ।
ਐਦਾਂ। ਚਲੋ ਹਾਂਜੀ, ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਣਾ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ।
ਚਲੋ ਕਰੋ ਜੀ ਬਲੌਗ ਐਂਡ ਤੁਸੀਂ।
ਦੱਸਿਓ ਤੁਹਾਨੂੰ ਸਾਡੇ ਬਲੌਗ ਕਿੱਦਾਂ ਦੇ ਲੱਗਦੇ ਆ ਤੇ ਇੱਕ ਛੋਟਾ ਜਿਹਾ ਕਮੈਂਟ ਜ਼ਰੂਰ ਕਰਿਆ ਕਰੋ। ਚਲੋ ਜੀ, ਮਿਲਦੇ ਆ ਕੱਲ ਇੱਕ ਨਵੇਂ।
ਹਾਂ, ਨਵੇਂ ਬਲੌਗ 'ਚ। ਚਲੋ ਖਾਓ ਬਹਿ ਕੇ ਤੁਸੀਂ ਰੋਟੀਆਂ।
ਉਹ ਬਸ ਇੱਕ ਮਿੰਟ ਰੁਕਾ, VPN connect ਹੋਇਆ, ਇੱਕ ਮਿੰਟ ਰੁਕ।
ਸੋ ਕਿੱਦਾਂ ਲੱਗਾ ਤੁਹਾਨੂੰ ਸਾਡਾ ਇਹ ਵਲੌਗ? ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਿਓ ਤੇ ਚੈਨਲ ਸਬਸਕ੍ਰਾਈਬ ਵੀ ਜਰੂਰ ਕਰਿਓ। ਬੈਲ ਆਈਕਨ ਨੂੰ ਵੀ ਜਰੂਰ ਕਲਿੱਕ ਕਰਿਓ ਤਾਂ ਕਿ ਵੀਡੀਓ ਪੈਂਦੇ ਹੀ ਤੁਹਾਨੂੰ ਨੋਟੀਫਿਕੇਸ਼ਨ ਜਰੂਰ ਸ਼ੋ ਹੋਵੇ। Thank you.